ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਕੈਰੋਂ ਪਿੰਡ ਤੋਂ ਸਰਹਾਲੀ ਮੰਡਾ ਨੂੰ ਜਾਂਦੇ ਆ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਛੋਟਾ ਜਿਹਾ ਲਿੰਕ ਰੋਡ ਆ, ਮੈਂ ਉੱਤੇ ਖੜਾ ਤੇ ਲੰਘ ਰਿਹਾ ਸੀ ਤੇ ਮੈਂ ਕਈ ਵਾਰੀ ਲੰਘ ਜਾਂਦਾ। ਤੇ ਅੱਜ ਮੈਂ ਕਿਹਾ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਂਝ ਪਾਉਣਾ। ਤੇ ਪੰਜਾਬ ਦੀ ਜ਼ਮੀਨ ਜਿੱਥੇ ਝੋਨੇ ਦੇ ਥੱਲੇ ਸਾਨੂੰ ਕੋਈ ਬਦਲਵਾਂ ਪ੍ਰਬੰਧ ਨਹੀਂ ਲੱਭ ਰਿਹਾ, ਉੱਥੇ ਆ ਦੇਖੋ ਮੇਰੇ ਪਿੱਛੇ ਬੜਾ ਸੋਹਣਾ ਲਾਇਆ ਗਿਆ ਬਾਗ। ਔਰ ਅੱਜ ਸਾਨੂੰ ਸਾਡੀ ਖੇਤੀ ਨੂੰ ਇਹਨਾਂ ਬਾਗਾਂ ਦੀ, ਇਹਨਾਂ ਜਿਹੜੇ ਥੋੜ੍ਹੀ ਮਿਹਨਤ ਦੀ ਲੋੜ ਆ। ਔਰ ਸਾਨੂੰ ਕਣਕ ਝੋਨੇ ਦੇ ਸਰਕਲ ਚੋਂ ਨਿਕਲਣ ਲਈ ਇੱਕ ਹੰਬਲਾ ਤੇ ਮਾਰਨਾ ਪਊ। ਔਰ ਧਿਆਨ ਤੇ ਮੇਰਾ ਬਾਗ ਵੱਲ ਸੀ, ਪਰ ਮੈਨੂੰ ਉਹ ਨਾ ਸ਼ਿਵ ਦੀ ਕਵਿਤਾ ਯਾਦ ਆ ਗਈ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ ਪੱਤਰ ਟਾਵਾਂ ਟਾਵਾਂ। ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੇ ਬਾਬਾ ਬੋਹੜ ਦਰਖਤ। ਔਰ ਇਹ ਬੋਹੜ ਜਿਹੜਾ ਵਾ ਕੋਈ ਜ਼ਿਆਦਾ ਵੀ ਨਾ ਮੈਂ ਲਾਵਾਂ ਤੇ ਡੇਢ ਸੌ ਸਾਲ ਤੇ ਪੁਰਾਣਾ ਹੋਊਗਾ ਜਿਸ ਹਿਸਾਬ ਨਾਲ ਇਹਦੇ ਤਣੇ ਆ। ਔਰ ਇਹਦੀ ਅਨਮੋਲ ਛਾਂ ਔਰ ਇਹ ਜਿਹੜਾ ਅਨਮੋਲ ਖਜ਼ਾਨਾ ਸਾਨੂੰ ਦਿੰਦਾ ਵਾ ਕੰਟੀਨਿਊ ਆਕਸੀਜਨ, ਉਹਦੀ ਅਸੀਂ ਕੀਮਤ ਨਹੀਂ ਤਾਰ ਸਕਦੇ। ਔਰ ਇਹ ਬੜਾ ਰਮਣੀਕ ਜਗ੍ਹਾ ਵਾ, ਪੁਲ ਤੋਂ ਉਤਰਦਿਆਂ ਹੀ ਨਹਿਰ ਦੇ ਬਿਲਕੁਲ ਕਿਨਾਰੇ ਦੇ ਨਾਲ ਆ, ਜਿਹੜੀ ਸਾਡੀ ਬਾਰੀ ਦੁਆਬ ਦੀ ਨਹਿਰ ਆਉਂਦੀ ਆ ਖੇਮਕਰਨ ਨੂੰ ਜਾਂਦੀ ਉਸੇ ਬ੍ਰਾਂਚ ਚੋਂ। ਇਹ ਬ੍ਰਾਂਚ ਜੰਡੋ ਕੀ ਸਰਹਾਲੀ ਤੋਂ ਪਾੜ ਕੇ ਤੇ ਚੱਲ ਜਾਂਦੀ ਆ ਪੱਟੀ ਸਾਈਡ ਨੂੰ। ਤੇ ਇਹਨੂੰ ਅਸੀਂ ਸੂਆ ਵੀ ਬੋਲਦੇ ਹਾਂ, ਕੱਸੀ ਵੀ ਬੋਲ ਲੈਂਦੇ ਹਾਂ। ਤੇ ਜ਼ਿਆਦਾਤਰ ਤੇ ਸਾਡੀ ਭਾਸ਼ਾ 'ਚ ਮਾਝੇ ਦੀ 'ਚ ਇਹਨੂੰ ਸੂਆ ਹੀ ਕਹਿੰਦੇ ਆ, ਛੋਟੀ ਨਹਿਰ ਨੂੰ। ਔਰ ਮੈਂ ਜਿਹੜੀ ਤੁਹਾਡੇ ਨਾਲ ਸਾਂਝ ਪਾਉਣੀ ਸੀ, ਆਹ ਤੁਸੀਂ ਦੇਖ ਸਕਦੇ ਜੇ ਸਵੇਰ ਦਾ ਟਾਈਮ ਆ, ਮੈਂ ਪਾਉਣੀ ਸੀ। ਇਹਨੂੰ ਐਂ ਲੱਗਦਾ ਕਿ ਜਿਵੇਂ ਮੈਂ ਆਪਦੇ ਕਿਸੇ ਦਾਦੇ ਬਾਬੇ ਕੋਲ ਬਹਿ ਗਿਆ। ਤੇ ਹੁਣ ਮੇਰਾ ਦਿਲ ਕੀਤਾ ਵੀ ਮੈਂ ਚਲੋ ਇਹਨੂੰ ਬੋਹੜ ਨੂੰ ਤੁਹਾਡੇ ਨਾਲ ਸ਼ੇਅਰ ਕਰਾਂ, ਜਿੱਥੇ ਵੀ ਦੇਸ਼ ਵਿਦੇਸ਼ ਤੁਸੀਂ ਦੇਖ ਰਹੇ ਜੇ। ਇਹ ਸਾਨੂੰ ਰੁੱਖਾਂ ਨੂੰ ਬਚਾਉਣ ਦੀ ਜ਼ਰੂਰਤ ਆ। ਔਰ ਮੇਰੇ ਤੁਸੀਂ ਵੇਖ ਸਕਦੇ ਜੇ ਵੀ ਇੱਧਰ ਵੀ ਸੜਕ ਤੇ ਟ੍ਰੈਫਿਕ ਲੰਘ ਰਹੀ ਆ, ਮੈਨੂੰ ਵੇਖ ਰਿਹਾ ਹੈਰਾਨੀ ਨਾਲ ਵੀ ਇਹ ਕਮਲਾ ਕਰਨ ਕੀ ਡਿਆ। ਪਰ ਮੈਨੂੰ ਇੱਕ ਮਨ ਦੇ ਵਿੱਚ ਚਾਅ ਆ, ਖੁਸ਼ੀ ਹੋਈ ਇਹ ਬੋਹੜ ਨੂੰ ਵੇਖ ਕੇ, ਤੇ ਮੈਂ ਇਹਨੂੰ ਆਪਦੇ ਪਿੱਛੇ ਮੇਰੇ ਤੁਸੀਂ ਵੇਖ ਸਕਦੇ ਜੇ ਤੇ ਸਾਂਝ ਪਾਈ ਆ।
ਇਹ ਦੇਖ ਸਕਦੇ ਜੇ ਤੁਸੀਂ। ਔਰ ਸਾਨੂੰ ਇਹਨਾਂ ਦਰਖਤਾਂ ਦੀ ਬੜੀ ਲੋੜ ਆ। ਜੰਡਿਆਲੇ ਤੋਂ ਜਦੋਂ ਅਸੀਂ ਤਰਨਤਾਰਨ ਨੂੰ ਆਉਂਦੇ ਹਾਂ ਤੇ ਉਸ ਰੋਡ ਦੇ ਉੱਪਰ ਸੈਂਕੜਿਆਂ ਦੇ ਹਿਸਾਬ ਨਾਲ ਬੋਹੜ ਲਾਏ ਗਏ ਔਰ ਉਹ ਬੋਹੜ ਤਿਆਰ ਹੋ ਰਹੇ ਆ। ਔਰ ਉਹਨਾਂ ਬੋਹੜਾਂ ਨੂੰ ਵੇਖ ਕੇ ਮਨ ਖੁਸ਼ ਹੁੰਦਾ ਔਰ ਉਹ ਇਨਵਾਇਰਮੈਂਟ ਦਾ ਪਹਿਲਾ ਸਬਕ ਆ ਕਿ ਉਹ ਸਾਨੂੰ ਕਿੰਨੀ ਵੱਡੀ ਆਕਸੀਜਨ ਦੇਣਗੇ। ਅੱਜ ਸਾਡੇ ਗੁਰਦਿਆਂ ਨੂੰ, ਫੇਫੜਿਆਂ ਨੂੰ, ਸਾਨੂੰ ਜਿੱਥੇ ਖੁਰਾਕ ਦੀ ਲੋੜ ਆ ਉੱਥੇ ਤਾਜ਼ੀ ਹਵਾ ਦੀ ਵੀ ਲੋੜ ਆ। ਹਵਾ 'ਚ ਕਿੰਨਾ ਜ਼ਿਆਦਾ ਪੋਲਿਊਸ਼ਨ ਆਈ, ਕੋਈ ਲੈਵਲ ਜਿਹੜਾ ਹਵਾ ਦਾ ਬਹੁਤ ਜ਼ਿਆਦਾ ਵਿਗੜਿਆ ਆ। ਔਰ ਇਹ ਉਹ ਦਰਖਤ ਨੇ ਜਿਹੜੇ ਸਾਨੂੰ ਸਾਨੂੰ ਪਿਆਰ ਵੀ ਦਿੰਦੇ ਆ, ਸਾਡੀਆਂ ਮਾਂ ਪਿਓ ਵਾਂਗੂ ਲੋਰੀਆਂ ਵੀ ਦਿੰਦੇ ਆ, ਸਾਨੂੰ ਛਾਂ ਵੀ ਦਿੰਦੇ ਆ ਔਰ ਸਾਡੇ ਬਹਿਣ ਉੱਠਣ ਦਾ ਸਬੱਬ ਵੀ ਆ। ਔਰ ਇਹਨਾਂ ਬੋਹੜਾਂ ਦੇ ਥੱਲੇ ਹੀ ਕਿਸੇ ਟਾਈਮ ਸਾਡੇ ਜਿਹੜੀ ਜ਼ਿੰਦਗੀ ਦੀ ਕੰਗਰੋੜ ਸੀ, ਵਾਹੀ ਖੇਤੀ ਦਾ ਕੰਮ, ਉਹਨਾਂ ਦੇ ਥੱਲੇ ਖੂਹ ਸੀ। ਖੂਹਾਂ ਦੇ ਸਾਡੇ ਨਾਲ ਹੀ ਤੁਸੀਂ ਵੇਖ ਸਕਦੇ ਜੇ ਵੀ ਇਹ ਬੋਹੜ ਤੇ ਪਿੱਪਲ ਲਾਏ ਜਾਂਦੇ ਸੀ। ਉਹ ਲੋਕ ਸਿਆਣੇ ਸੀ, ਸਾਡੇ ਬਜ਼ੁਰਗ ਬਾਬੇ, ਉਹਨਾਂ ਨੂੰ ਪਤਾ ਸੀ ਕਿ ਇਹ ਰਾਤ ਨੂੰ ਵੀ ਰੁੱਖ ਜਿਹੜੇ ਆ ਉਹ ਸਾਨੂੰ ਆਕਸੀਜਨ ਹੀ ਦਿੰਦੇ ਆ। ਜਿੱਦਾਂ ਕਿ ਦੋਸਤੋ ਆਪਾਂ ਵੇਖ ਰਹੇ ਆ, ਇਹ ਇੱਕ ਆ ਪਿੱਪਲ ਆ ਤੇ ਆਹ ਬੋਹੜ ਆ ਔਰ ਬੋਹੜ ਫੈਲ ਰਿਹਾ। ਔਰ ਇਹ ਬੋਹੜ ਦੀ ਤੁਸੀਂ ਵੇਖ ਸਕਦੇ ਜੇ ਵੀ ਕਿਆ ਅੱਗੇ ਅੱਗੇ ਇਹਦੀਆਂ ਜੜ੍ਹਾਂ ਲੱਗਦੀਆਂ ਜਾਂਦੀਆਂ ਔਰ ਇਹ ਨਹਿਰ ਦੇ ਕੰਢੇ ਤੇ ਕਿਆ ਇਹਦਾ ਨਜ਼ਾਰਾ ਬੱਝਦਾ ਜਾਂਦਾ। ਔਰ ਜਿਹੜੀ ਚੀਜ਼ ਸਾਡੇ ਕਿਸੇ ਟਾਈਮ ਪਿੰਡਾਂ 'ਚ ਹੁੰਦੀ ਸੀ, ਇਹ ਦੁੱਧ, ਘਿਓ, ਸਾਗ, ਸਰ੍ਹੋਂ ਦੇ ਨਾਲ ਸ਼ਹਿਦ ਹੁੰਦਾ ਸੀ, ਤੇ ਹੁਣ ਅਸੀਂ ਕੀ ਕੀਤਾ ਵੀ ਮੱਖੀਆਂ ਹੀ ਨਹੀਂ ਰਹਿਣ ਦਿੱਤੀਆਂ, ਜ਼ਹਿਰ ਛਿੜਕਾ ਛਿੜਕਾ ਕੇ ਪੈਸਟੀਸਾਈਡ ਤੇ ਸਾਰਾ ਹੀ ਕੰਮ ਹੀ ਖਰਾਬ ਕਰਤਾ। ਤੇ ਅਸੀਂ ਵੇਖਣ ਡਏ ਸੀ ਤੇ ਇਹਨਾਂ ਦਰਖਤਾਂ ਦੇ ਤਣੇ ਵੀ ਇਹ ਕਿੰਨੇ ਕੁ ਪੁਰਾਣੇ ਹੋਣਗੇ, ਤੇ ਮੇਰੀ ਨਜ਼ਰ ਪਈ ਔਰ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਉਹ ਦੇਖੋ, ਆਹ ਦੇਖੋ ਬੋਹੜ ਦਾ ਬਹੁਤ ਪੁਰਾਣਾ ਤਣਾ ਔਰ ਇਹਦੀ ਖੋੜ ਦੇ ਅੰਦਰ ਇੱਕ ਪੂਰੇ ਕਮਰੇ ਜਿੰਨੀ ਜਗ੍ਹਾ ਵਾ ਔਰ ਜਿਹਦੇ ਵਿੱਚ ਆਹ ਨਿੱਕੀ ਮੱਖੀ ਆ ਜਿਨ੍ਹਾਂ ਨੇ ਆਪਦਾ ਸ਼ਹਿਦ ਦੇ ਛੱਤੇ ਲਾਏ ਹੋਣਗੇ। ਇਹ 'ਚੋਂ ਕੋਈ ਕੱਢ ਨਹੀਂ ਸਕਦਾ, ਪਰ ਚਲੋ ਇਹਨਾਂ ਨੂੰ ਮੱਖੀਆਂ ਨੂੰ ਆਪਦੇ ਜਿੰਦਾ ਰਹਿਣ ਦਾ ਸਬੱਬ ਤੇ ਮਿਲਿਆ, ਇਹ ਇੱਥੇ ਆਪਣੇ ਆਪ ਨੂੰ ਸੇਫ ਕਰ ਸਕਦੀਆਂ ਇਹ ਤੇ ਇਹਨਾਂ ਦਾ ਸ਼ਹਿਦ ਵੀ ਬਚਿਆ ਰਹੂ। ਔਰ ਇਹ ਕਿੰਨਾ ਪੁਰਾਣਾ ਤਣਾ ਵਾ, ਇਹਦਾ ਆਈਡੀਆ ਹੀ ਲਾ ਸਕਦੇ ਅਸੀਂ ਵੀ ਇੱਥੇ ਕਿੰਨੀਆਂ ਪੀੜ੍ਹੀਆਂ ਗੁਜ਼ਰ ਗਈਆਂ ਹੋਣੀਆਂ ਔਰ ਕਿੰਨਾ ਜ਼ਮਾਨਾ ਗੁਜ਼ਰ ਗਿਆ ਹੋਣਾ। ਤੇ ਇਹਦੀ ਪਾਣੀ ਵੇਖ ਕੇ ਅਸੀਂ ਦੋ ਸੌ ਕੁ ਸਾਲ ਦਾ, ਮੈਂ ਤਾਂ ਪਹਿਲਾਂ ਡੇਢ ਸੌ ਸਾਲ ਦਾ ਅੰਦਾਜ਼ਾ ਲਾਇਆ ਸੀ, ਹੁਣ ਮੈਂ ਕਹਿੰਦਾ ਵੀ ਇਹ ਦੋ ਸੌ ਸਾਲ ਤੋਂ ਵੀ ਪੁਰਾਣਾ ਹੋਊਗਾ ਜਿਸ ਹਿਸਾਬ ਨਾਲ ਇਹਦਾ ਤਣਾ ਪੁਰਾਣਾ। ਔਰ ਇਹ ਸ਼ੇਅਰਿੰਗ ਸੀ ਮੇਰੀ, ਮੈਂ ਕਿਹਾ ਵੀ ਤੁਹਾਡੇ ਨਾਲ ਜ਼ਰੂਰ ਪਾਵਾਂ। ਇਹ ਦੁਰਲੱਭ ਚੀਜ਼ਾਂ ਨੇ ਪੰਜਾਬ ਦੀਆਂ ਜਿਹੜੀਆਂ। ਔਰ ਇਹਦੇ ਨਾਲ ਹੀ ਤੁਸੀਂ ਵੇਖ ਸਕਦੇ ਜੇ ਆਵੇ ਸੱਥ ਬਣਾਈ ਥੱਲੇ ਵੀ ਬਹਿ ਕੇ, ਇਹਨਾਂ ਸੱਥਾਂ 'ਚ ਹੀ ਸਰਕਾਰਾਂ ਬਣਦੀਆਂ ਔਰ ਇਹਨਾਂ ਸੱਥਾਂ 'ਚ ਹੀ ਜਿਹੜੀ ਗੱਲਬਾਤ ਚੱਲਦੀ ਆ ਉਹ ਪੰਜਾਬ ਦੀ ਸਿਆਸਤ ਲਈ ਅਹਿਮ ਹੁੰਦੀ ਆ। ਔਰ ਬਜ਼ੁਰਗਾਂ ਦੀ ਗੱਲਬਾਤ ਸੁਣਦੇ ਇੱਥੇ ਸਾਰੇ, ਔਰ ਬਹੁਤ ਹੀ ਖੂਬਸੂਰਤ ਨਜ਼ਾਰਾ।